ਫਗਵਾੜਾ ਵਿਖੇ ਸੁਧੀਰ ਗੈਸ ਏਜੰਸੀ ਦੇ ਸਿਲੰਡਰ ਦੀ ਡਿਲੀਵਰੀ ਕਰਨ ਵਾਲੇ ਮੁਲਾਜ਼ਮ ਨੇ ਪਿੰਡ ਰਾਣੀਪੁਰ ਦੇ ਕੁਝ ਵਿਅਕਤੀਆਂ ਉੱਪਰ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਪੀੜਤ ਕਰਮਚਾਰੀ ਰਾਹੁਲ ਸ਼ਰਮਾ ਨੇ ਦੱਸਿਆ ਕਿ ਉਸ ਨੇ ਜਦੋਂ ਗ੍ਰਾਹਕ ਕੋਲੋਂ ਡੀਏਸੀ ਕੋਡ ਦੀ ਮੰਗ ਕੀਤੀ ਤਾਂ ਗ੍ਰਾਹਕ ਵੱਲੋਂ ਉਸ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨਾਲ ਮਾਰਕੁੱਟ ਕੀਤੀ। ਉਸ ਨੇ ਦੱਸਿਆ ਕਿ ਉਸ ਨਾਲ ਕਈ ਵਿਅਕਤੀਆਂ ਨੇ ਮਾਰਕੁੱਟ ਕੀਤੀ ਹੈ, ਜਿਸ ਤੋਂ ਬਾਅਦ ਉਸ ਨੇ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਦੇ ਨਾਲ-ਨਾਲ ਆਪਣੀ ਕੰਪਨੀ ਦੇ ਅਧਿਕਾਰੀਆਂ ਨੂੰ ਦਿੱਤੀ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਸੋ ਮੈਂ ਉਹਨਾਂ ਨੂੰ ਕੁਐਸਚਨ ਕਿਹਾ ਕਿ ਮੈਂ ਕਿਹਾ ਸਰ ਵੀ ਡੀ ਏ ਸੀ ਕੋਡ ਮੈਨੂੰ ਦੇ ਦਿਓ ਕਿ ਮੈਂ ਸਿਲੰਡਰ ਡਿਲੀਵਰ ਕਰਨਾ ਹੈ। ਇੰਨੇ ਦੇ ਵਿੱਚ ਸਰ ਉਹ ਕਹਿੰਦੇ ਕਹਿੰਦੇ ਵੀ ਤੂੰ ਬਦਤਮੀਜ਼ੀ ਕਰਦਾ, ਵੀ ਤੂੰ ਗਲਤ ਕੰਮ ਕਰਦਾ ਹੈ, ਵੀ ਅਸੀਂ ਡੀ ਏ ਸੀ ਕੋਡ ਕਿਉਂ ਦਈਏ। ਮੈਂ ਕਿਹਾ ਸਰ ਕੋਈ ਗੱਲ ਨਹੀਂ, ਵੀ ਮੈਂ ਆਪਣੇ ਆਫਿਸ ਗੱਲ ਕਰ ਲੈਂਦਾ ਹਾਂ। ਅਤੇ ਇੰਨੇ ਦੇ ਵਿੱਚ ਉਹਨਾਂ ਦੇ ਜਿਹੜੇ ਖੜ੍ਹੇ ਸੀ ਬਜ਼ੁਰਗ, ਉਹਨਾਂ ਨੇ ਮੈਨੂੰ ਗਾਲ ਕੱਢਤੀ। ਮੈਂ ਉਹਨਾਂ ਨੂੰ ਕਿਹਾ ਸਰ ਵੀ ਤੁਸੀਂ ਮੈਨੂੰ ਗਾਲ ਕਿਉਂ ਕੱਢ ਰਹੇ ਹੋ, ਵੀ ਗਾਲ ਨਾ ਕੱਢੋ। ਉਹਨਾਂ ਦਾ ਬੇਟਾ ਆਇਆ ਜੀ, ਉਹਨਾਂ ਦਾ ਬੇਟਾ ਰਿੰਕੂ, ਜਿਹਦਾ ਨਾਮ ਰਿੰਕੂ ਹੈ ਜੀ, ਰਾਣੀਪੁਰ ਦਾ ਜੀ।
ਜਿਹੜਾ ਬਜ਼ੁਰਗ ਸੀ ਉਹਨਾਂ ਦਾ ਨਾਮ ਪਤਾ ਕੁਛ?
ਅਮਰਜੀਤ ਸਿੰਘ ਜੀ।
ਉਹ ਕਿੱਥੇ ਦੇ ਰਹਿਣ ਵਾਲੇ ਦੋਨੇ?
ਰਾਣੀਪੁਰ ਦੇ ਹੀ ਹੈ ਜੀ।
ਦੋਨੇ ਰਾਣੀਪੁਰ ਦੇ?
ਦੋਨੇ। ਉਹਨਾਂ ਦਾ ਬੇਟਾ ਹੈ ਜੀ ਰਿੰਕੂ।
ਹਾਂਜੀ।
ਅਤੇ ਇੱਕ ਇੱਕ ਮਿੰਟੂ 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 ਬੰਦਾ ਸੀਗਾ ਜੀ ਇੱਕ, ਉਹਨੇ ਵੀ ਆ ਕੇ ਮੇਰੇ ਚਪੇੜਾਂ ਮਾਰੀਆਂ। ਅਤੇ ਜਦੋਂ ਉਹਨੂੰ ਮੈਂ ਇਹ ਗੱਲ ਕਹੀ ਤਾਂ ਉਹ ਆਇਆ ਉਹਨਾਂ ਦਾ ਬੇਟਾ ਰਿੰਕੂ, ਉਹਨੇ ਮੇਰੇ ਗੱਡੀ 'ਚ ਹੀ ਆ ਕੇ ਚਪੇੜ ਮਾਰੀ ਔਰ ਮੈਨੂੰ ਇੱਥੋਂ ਮੋਢਿਆਂ ਤੋਂ ਫੜ ਕੇ ਬਾਹਰ ਖਿੱਚ ਲਿਆ ਜੀ। ਜਦੋਂ ਉਹਨੇ ਮੈਨੂੰ ਬਾਹਰ ਖਿੱਚਿਆ, ਤਿੰਨ ਚਾਰ ਜਣੇ ਆਏ ਜੀ, ਮੈਨੂੰ ਨਹੀਂ ਪਤਾ ਲੱਗਾ, ਅੱਖਾਂ ਅੱਗੇ ਹਨੇਰਾ ਆ ਗਿਆ, ਉਹਨਾਂ ਨੇ ਮੇਰੇ ਕੀ ਮਾਰਿਆ ਕੀ ਨਹੀਂ ਮਾਰਿਆ। ਜਦ ਤੱਕ ਸਰ ਮੈਂ ਪੂਰੇ ਹੋਸ਼ 'ਚ ਆਉਣਾ ਸੀ, ਉਦੋਂ ਤੱਕ ਉਹ ਭੱਜ ਗਏ।
ਕੋਈ ਕੈਮਰੇ ਕੂਮਰੇ ਲੱਗੇ ਸੀ ਉੱਥੇ, ਕੋਈ ਸੀ ਸੀ ਟੀ ਕੈਮਰੇ ਜਾਂ?
ਕੋਈ ਕੈਮਰਾ ਨਹੀਂ ਸੀ ਸਰ ਉੱਥੇ। ਸਰ ਮੈਂ ਚਾਹੁੰਦਾ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਕਿ ਦੇਖੋ ਅੱਜ ਜੋ ਮੇਰੇ ਨਾਲ ਹੋਇਆ ਸਰ, ਕੱਲ੍ਹ ਨੂੰ ਮੇਰੇ ਹੋਰ ਜਿਹੜੇ ਡਿਲੀਵਰੀ ਬੋਇਜ਼ ਭਰਾ ਆ ਉਹਨਾਂ ਨੇ ਇਹ ਚੀਜ਼ ਨਾ ਹੋਵੇ। ਦੇਖੋ ਇਹ ਸਾਡੀ ਡਿਊਟੀ ਹੈ ਸਰ, ਔਰ ਅਸੀਂ ਆਪਣੀ ਡਿਊਟੀ ਕਰ ਰਹੇ ਸੀ ਸਰ।
ਉਧਰ ਸੁਧੀਰ ਗੈਸ ਏਜੰਸੀ ਦੇ ਮੈਨੇਜਰ ਕੁਲਵੀਰ ਨੇ ਦੱਸਿਆ ਕਿ ਉਕਤ ਘਟਨਾ ਤੋਂ ਬਾਅਦ ਉਨ੍ਹਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪਰ ਇਸ ਸਭ ਦੇ ਬਾਵਜੂਦ ਵੀ ਪੁਲਿਸ ਦਾ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਉਨ੍ਹਾਂ ਕਿਹਾ ਕਿ ਇਸ ਬਾਬਤ ਕੰਪਨੀ ਨੂੰ ਦੱਸ ਦਿੱਤਾ ਗਿਆ ਹੈ। ਉਨ੍ਹਾਂ ਵੀ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੇ ਕਰਮਚਾਰੀ ਨੂੰ ਇਨਸਾਫ ਦਿਵਾਇਆ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਮਾਮਲਾ ਇਹ ਹੈ ਦਰਅਸਲ ਨਾ, ਹੁਣ ਕੰਪਨੀ ਨੇ ਪਿੱਛੋਂ ਕਿਹਾ ਹੋਇਆ ਆ ਕਿ ਇੱਕ ਜਦੋਂ ਕਸਟਮਰ ਸਿਲੰਡਰ ਬੁੱਕ ਕਰਾਉਂਦਾ, ਉੱਤੇ ਡੀਏਸੀ ਕੋਡ ਆਉਂਦਾ ਆ, ਜਿਹਦਾ ਮਤਲਬ ਹੁੰਦਾ ਡਿਲੀਵਰੀ ਅਥੈਂਟੀਕੇਸ਼ਨ ਕੋਡ, ਕਿ ਜਿਹੜਾ ਕਸਟਮਰ ਦਾ ਸਿਲੰਡਰ ਕਸਟਮਰ ਨੂੰ ਹੀ ਲੱਗਿਆ। ਤਾਂ ਉਹ ਪਿੱਛੋਂ ਕੰਪਨੀ ਨੇ ਕਿਹਾ ਹੋਇਆ ਕਿ ਤੁਸੀਂ ਸਾਰਿਆਂ ਤੋਂ ਲੈ ਕੇ ਫਿਰ ਹੀ ਸਿਲੰਡਰ ਜਿਹੜਾ ਡਿਲੀਵਰ ਕਰਨਾ, ਉਸ ਤੋਂ ਬਗੈਰ ਸਿਲੰਡਰ ਡਿਲੀਵਰ ਨਹੀਂ ਕਰਨਾ। ਤਾਂ ਸਾਡਾ ਲੜਕਾ ਅੱਜ ਰਾਣੀਪੁਰ ਸਿਲੰਡਰ ਦੀ ਸਪਲਾਈ ਕਰਨ ਗਿਆ ਹੋਇਆ ਸੀਗਾ, ਤਾਂ ਜਿਨ੍ਹਾਂ ਦਾ ਨੇ ਨਾਮ ਲਿਆ ਅਮਰਜੀਤ ਸਿੰਘ ਸਨ of Kundan Singh, ਉਹਨਾਂ ਦਾ ਅ, ਉਹਨਾਂ ਨਾਲ ਗੱਲ, ਉਹਨਾਂ ਨੂੰ ਕਿਹਾ ਵੀ ਸਿਲੰਡਰ ਨਹੀਂ ਬੁੱਕ ਕੀਤਾ ਹੈਗਾ, ਉਹਨਾਂ ਦਾ ਸਿਲੰਡਰ ਦੇਣਾ ਆ, ਤੁਹਾਨੂੰ ਸਿਲੰਡਰ ਦੇਣਾ ਪਿਆ, ਆਪਣਾ ਡੀਏਸੀ ਕੋਡ ਦੇ ਦਿਓ।
ਤੇ ਉਹ ਡੀਏਸੀ ਕੋਡ ਤੋਂ ਲੈ ਕੇ ਸ਼ਾਇਦ ਕੋਈ ਇਹਨਾਂ ਦੇ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਤੇ ਉਹਨੇ ਜਿੱਦਾਂ ਗਾਲ ਗੂਲ ਕੱਢ ਦਿੱਤੀ। ਇਹਨੇ ਕਿਹਾ ਵੀ ਅੰਕਲ ਜੀ, ਤੁਸੀਂ ਗਾਲ ਨਾ ਕੱਢੋ। ਇੰਨੇ ਦੇ ਪਿੱਛੇ ਉਹਨਾਂ ਦਾ ਬੇਟਾ ਆਇਆ ਤੇ ਕੁਝ ਹੋਰ ਬੰਦੇ ਸੀਗੇ ਤਾਂ ਉਹਨੇ ਕੁੱਟਿਆ। ਜਦੋਂ ਫਿਰ ਇਹਦਾ ਸਾਨੂੰ ਜਦ ਤੱਕ ਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਤਾਂ ਉਦੋਂ ਤਾਂ ਉੱਥੇ ਕੋਈ ਮੌਜੂਦ ਨਹੀਂ ਸੀ ਜਦੋਂ ਅਸੀਂ ਗਏ। ਫਿਰ ਇਹ ਲੜਕੇ ਨੇ ਸੌ ਨੰਬਰ ਤੇ ਕਾਲ ਕੀਤੀ ਸੀ, ਪਰ ਪੁਲਿਸ ਔਰ ਪ੍ਰਸ਼ਾਸਨ ਦਾ ਬੰਦਾ ਵੀ ਉੱਥੇ ਕੋਈ ਨਹੀਂ ਪਹੁੰਚਿਆ ਹੈਗਾ। ਪ੍ਰਸ਼ਾਸਨ ਦੇ ਸਰ ਇਨਸਾਫ, ਲੜਕੇ ਨੂੰ ਇਨਸਾਫ ਮਿਲਣਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਬੰਦੇ ਨਾਲ, ਕਿਉਂਕਿ ਸਰ ਇਹਨਾਂ ਦਾ ਕੰਮ ਹੈਗਾ ਜਿਹੜਾ, ਦੇਖੋ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਲੋਕੀ ਸਾਰੇ ਘਰਾਂ ਦੇ ਵਿੱਚ, ਇਹ ਲੜਕੇ ਫਿਰ ਵੀ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ।
ਕਿ ਕੀ ਕੀ ਮੰਗ ਰੱਖਦੇ ਆਪਾਂ?
ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਘਰ ਘਰ ਲੋਕਾਂ ਦੇ ਸਿਲੰਡਰ ਪਹੁੰਚਾ ਰਹੇ।